ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਸੀ ਮਾਰਨਿੰਗ ਦਾ, ਮੇਰਾ ਕੁਕਿੰਗ ਦਾ ਕੰਮ ਹੋ ਗਿਆ ਸ਼ੁਰੂ। ਕਿਚਨ ਵਿੱਚ ਇੱਕ ਸਾਈਡ ਤੇ ਮੈਂ ਆਲੂ ਪਕੌੜੇ ਦੀ ਸਬਜ਼ੀ ਬਣਾ ਕੇ ਰੱਖਤੀ, ਸਬਜ਼ੀ ਬਣ ਚੁੱਕੀ ਹੈ ਪਰ ਮੈਂ ਕੁੱਕਰ ਨਹੀਂ ਹਜੇ ਖੋਲ੍ਹਿਆ। ਤੇ ਦੂਸਰੀ ਸਾਈਡ ਮੈਂ ਤਿਆਰ ਕਰ ਰਹੀ ਹਾਂ ਬ੍ਰੇਕਫਾਸਟ। ਬ੍ਰੇਕਫਾਸਟ ਵਿੱਚ ਮੈਂ ਬਣਾ ਰਹੀ ਹਾਂ ਅੱਜ ਚੀਜ਼ ਚਿਲੀ, ਪਨੀਰ ਤੇ ਵਿੱਚ ਸਬਜ਼ੀਆਂ ਪਾ ਕੇ, ਪਿਆਜ਼, ਸ਼ਿਮਲਾ ਮਿਰਚ, ਟਮਾਟਰ, ਇਹ ਸਬਜ਼ੀਆਂ ਮੈਂ ਯੂਜ਼ ਕਰ ਰਹੀ ਹਾਂ। ਤੇ ਇਹਦੇ ਵਿੱਚ ਪਾ ਲਾਂਗੇ ਪਨੀਰ, ਲਾਈਕ ਇੱਕ ਬ੍ਰੇਕਫਾਸਟ ਹੋ ਜਾਊਗਾ। ਪਨੀਰ ਨਾਲ ਸਬਜ਼ੀਆਂ ਦੀ ਬਹੁਤ ਵਧੀਆ ਆਪਸ਼ਨ ਹੈ। ਪਨੀਰ ਤਾਂ ਆਪਾਂ ਪ੍ਰੋਟੀਨ 'ਚ ਲੈਣਾ ਹੀ ਲੈਣਾ, ਪਰ ਉਹਦੇ ਨਾਲ ਜੇ ਆਪਾਂ ਸਬਜ਼ੀਆਂ ਵੀ ਲਵਾਂਗੇ, ਫਾਈਬਰ ਇਨਟੇਕ ਵੀ ਆਪਣੀ ਹੋ ਜੂਗੀ। ਪਨੀਰ ਕਿਸੇ ਵੀ ਟਾਈਪ 'ਚ ਆਪਾਂ ਲੈ ਸਕਦੇ ਹਾਂ, ਚਾਹੇ ਤੁਸੀਂ ਪਨੀਰ ਭੁਰਜੀ ਲੈ ਲਓ, ਚਾਹੇ ਤੁਸੀਂ ਵੈਸੇ ਹੀ ਪਨੀਰ 'ਤੇ ਸਿੰਪਲ ਨਮਕ ਲਾ ਕੇ ਖਾ ਲਓ, ਚਾਹੇ ਪਨੀਰ ਨੂੰ ਹਲਕਾ ਹਲਕਾ ਤੁਸੀਂ ਸੌਟੇ ਕਰ ਲਓ। ਮੈਂ ਇਸ ਤਰ੍ਹਾਂ ਚੀਜ਼ ਚਿੱਲੀ ਬਣਾ ਕੇ ਖਾਂਦੀ ਹੁੰਦੀ, ਮੈਨੂੰ ਇਹ ਬਹੁਤ ਬਹੁਤ ਟੇਸਟੀ ਲੱਗਦਾ ਔਰ ਸਬਜ਼ੀਆਂ ਵੀ ਬਹਾਨੇ ਨਾਲ ਖਾਧੀਆਂ ਜਾਂਦੀਆਂ ਨੇ। ਪਿਆਜ਼ ਅਤੇ ਸ਼ਿਮਲਾ ਮਿਰਚਾਂ ਨੂੰ ਮੈਂ ਬਹੁਤ ਜ਼ਿਆਦਾ ਨਹੀਂ ਭੁੰਨਦੀ, ਕੱਚਾ ਭੁੰਨਾ ਜਿਹਾ ਕਰਦੀ ਹੁੰਦੀ ਹਾਂ, ਬਸ ਕੱਚੇ ਭੁੰਨੇ ਜਿਹੇ ਕਰਕੇ ਉਹ 'ਚ ਮੈਂ ਇੱਕ ਟਮਾਟਰ ਵੀ ਪਾ ਲੈਂਦੀ ਹਾਂ ਅਤੇ ਵਿੱਚ ਪਾ ਲਓ ਪਨੀਰ, ਨਮਕ, ਮਿਰਚ, ਮਸਾਲੇ ਸਾਰੇ ਆਪਣੇ। ਬਸ ਇਸ ਤਰ੍ਹਾਂ ਹੀ ਬਣਾਉਂਦੀ ਹਾਂ। ਚੀਜ਼ ਚਿੱਲੀ ਵਿੱਚ ਐਂ ਹੁੰਦਾ ਆਪਾਂ ਸੌਸ ਪਾ ਲੈਂਦੇ ਹਾਂ, ਰੈੱਡ ਚਿੱਲੀ ਸੌਸ ਪਾ ਲਓ, ਗ੍ਰੀਨ ਚਿੱਲੀ ਅਤੇ ਸੋਆ ਸੌਸ ਪਾ ਲਓ। ਇਹਦੇ ਵਿੱਚ ਮੈਂ ਸੌਸ ਇਸ ਤਰ੍ਹਾਂ ਮੈਂ ਨਹੀਂ ਯੂਜ਼ ਕਰਦੀ, ਬਸ ਨਮਕ, ਮਿਰਚ, ਹਲਦੀ ਥੋੜ੍ਹਾ ਥੋੜ੍ਹਾ ਪਾ ਲੈਂਦੀ ਹੁੰਦੀ ਹਾਂ। ਅਤੇ ਇਹ ਹੋ ਜੂਗਾ ਮੇਰਾ ਬ੍ਰੇਕਫਾਸਟ, ਨੂਰ ਦਾ ਵੀ ਬ੍ਰੇਕਫਾਸਟ, ਦਵਿੰਦਰ ਦਾ ਵੀ ਬ੍ਰੇਕਫਾਸਟ। ਫਿਰ ਜਿਸ ਦਿਨ ਬਣਦਾ ਪਨੀਰ, ਚਲੋ ਹੈ ਨਾ ਪਸੰਦ ਕਰਦੇ ਨੇ, ਫਿਰ ਖਾਧਾ ਜਾਂਦਾ। ਅਤੇ ਪਨੀਰ ਮੇਰੇ ਕੋਲ ਪਿਆ ਵੀ ਸੀ, ਮੈਨੂੰ ਆਏਂ ਸੀ ਖਤਮ ਕਰ ਲਾਂ, ਇਹਨੂੰ ਯੂਟੀਲਾਈਜ਼ ਕਰ ਲਾਂ ਵੀ ਚਲੋ ਰੋਜ਼ ਥੋੜ੍ਹਾ ਥੋੜ੍ਹਾ ਮੈਂ ਕੀ ਫਰਿੱਜ ਵਿੱਚ ਹੋਰ ਵਾਪਸ ਰੱਖੂੰਗੀ, ਵੀ ਬਣਾ ਲੈਣੇ ਫਿਰ, ਕਿਉਂਕਿ ਇਹਦੇ ਵੀ ਇੱਕ ਟੇਸਟ ਹੁੰਦਾ ਕਿਸੇ ਹੱਦ ਤੱਕ ਨਹੀਂ, ਉਸ ਤੋਂ ਬਾਅਦ ਤਾਂ ਫਿਰ ਖਰਾਬ ਹੋਣ ਲੱਗ ਜਾਂਦਾ। ਅਤੇ ਜਿੰਨਾ ਪਨੀਰ ਪਿਆ ਸੀ ਮੈਂ ਸਾਰਾ ਹੀ ਅੱਜ ਇਹ ਬਣਾ ਲਿਆ। ਇਸ ਤਰੀਕੇ ਨਾਲ ਟੇਸਟ ਇਹ ਵੀ ਬਹੁਤ ਲੱਗਦਾ ਪਨੀਰ ਅਤੇ ਸਬਜ਼ੀਆਂ ਖਾਧੀਆਂ ਵੀ ਜਾਂਦੀਆਂ ਨੇ। ਇੱਧਰ ਆਪਾਂ ਤਿਆਰ ਕਰ ਲਿਆ ਪਨੀਰ ਦਾ ਬ੍ਰੇਕਫਾਸਟ। ਪਨੀਰ ਮੈਂ ਬਾਅਦ ਵਿੱਚ ਪਾਉਂਦੀ ਹੁੰਦੀ ਹਾਂ ਤਾਂ ਕਿ ਜਦੋਂ ਆਪਾਂ ਮਿਕਸ ਕਰੀਏ ਸਾਰਾ ਕੁਛ, ਇਹ ਪਨੀਰ ਸੋਫਟ ਬਹੁਤ ਹੁੰਦਾ, ਟੁੱਟਣ ਲੱਗ ਜਾਂਦਾ, ਕਿਉਂਕਿ ਪਨੀਰ ਨੂੰ ਤਾਂ ਸੇਕ ਇੰਨਾ ਜ਼ਿਆਦਾ ਲਵਾਉਣ ਦੀ ਲੋੜ ਨਹੀਂ। ਸਬਜ਼ੀਆਂ ਕੱਚੀਆਂ ਭੁੰਨੀਆਂ ਕਰਦੀ ਹੁੰਦੀ ਹਾਂ। ਥੋੜ੍ਹਾ ਜਿਹਾ ਮੈਂ ਢੱਕ ਦੂੰਗੀ 2-3 ਮਿੰਟ ਲਈ, 2-3 ਮਿੰਟ ਲਈ ਬਸ, ਬਹੁਤ ਜ਼ਿਆਦਾ ਸੇਕ ਨਹੀਂ ਲਵਾਉਣਾ। ਅਤੇ ਸਬਜ਼ੀ ਬਣੀ ਪਈ ਆਪਣੀ। ਇੱਧਰ ਆਲੂ ਪਕੌੜੇ ਵਾਲਾ ਕੁੱਕਰ ਵੀ ਮੈਂ ਖੋਲ੍ਹ ਲਿਆ, ਇਹਦੇ ਵਿੱਚ ਪਾਤੀ ਮੇਥੀ। ਮੇਥੀ ਪਾ ਕੇ ਹਲਕਾ ਜਿਹਾ ਮਿਕਸ ਕਰ ਲੈਂਦੇ, 2-4 ਆਲੂ ਵਿੱਚ ਮੈਸ਼ ਕਰ ਦੂੰਗੀ ਮੈਂ, ਅਤੇ ਬਾਕੀ ਪਈ ਪਈ ਸਬਜ਼ੀ ਦੀ ਗ੍ਰੇਵੀ ਗਾੜ੍ਹੀ ਹੋ ਜਾਂਦੀ ਆ। ਇੱਕ ਦੋ ਆਲੂ ਮੈਸ਼ ਕਰ ਦਾਂਗੇ, ਗ੍ਰੇਵੀ ਦਾ ਟੈਕਸਚਰ ਅੱਛਾ ਹੋ ਜਾਂਦਾ। ਕਿਸੇ ਵੀ ਆਲੂ ਵਾਲੀ ਸਬਜ਼ੀ, ਤਰੀ ਵਾਲੀ ਸਬਜ਼ੀ ਹੋਵੇ ਨਾ ਆਲੂ ਦੀ, ਆਲੂ ਮੈਸ਼ ਕਰਤੀ ਤਾਂ ਗ੍ਰੇਵੀ ਦਾ ਟੈਕਸਚਰ ਅੱਛਾ ਹੋ ਜਾਂਦਾ। ਇੱਧਰ ਆਪਣਾ ਬ੍ਰੇਕਫਾਸਟ ਚੀਜ਼ ਚਿੱਲੀ ਬਣ ਕੇ ਵੀ ਰੈਡੀ ਹੈ ਅਤੇ ਦੂਸਰੀ ਸਾਈਡ ਆਪਣੀ ਸਬਜ਼ੀ ਵੀ ਬਣ ਕੇ ਰੈਡੀ ਹੈ। ਇਸ ਤਰ੍ਹਾਂ ਮੇਰਾ ਕੁਕਿੰਗ ਦਾ ਕੰਮ ਮੇਰਾ ਸਭ ਤੋਂ ਪਹਿਲਾਂ ਮੈਂ ਕਰ ਲਿਆ ਔਰ ਸਭ ਤੋਂ ਪਹਿਲਾਂ ਹੀ ਮੇਰੀ ਕੋਸ਼ਿਸ਼ ਹੁੰਦੀ ਕਿ ਕੁਕਿੰਗ ਦਾ ਕੰਮ ਕਰ ਲਾਂ, ਉਸ ਤੋਂ ਬਾਅਦ ਫਿਰ ਮੈਂ ਦੂਸਰੇ ਸਾਈਡ ਬਾਏ ਸਾਈਡ ਆਪਣੇ ਹੋਰ ਕੰਮ ਕਰਦੀ ਰਹਿੰਦੀ ਹਾਂ। ਅਤੇ ਜਿਹੜਾ ਅੱਜ ਵਾਲਾ ਵੀਡੀਓ, ਨੈਕਸਟ ਡੇ ਦਾ ਵੀਡੀਓ, ਕਈ ਵਾਰ ਮੇਰੇ ਨਾ ਸਵੇਰੇ ਮੈਂ ਇੱਕ ਅੱਧਾ ਕਲਿੱਪ ਰਿਕਾਰਡ ਕਰ ਲੈਂਦੀ, ਉਸ ਤੋਂ ਬਾਅਦ ਮੇਰੇ ਤੋਂ ਸਾਰਾ ਦਿਨ ਵੀਡੀਓ ਹੀ ਨਹੀਂ ਬਣਦੀ ਹੈਗੀ। ਇਹ ਨੈਕਸਟ ਡੇ ਦੀ ਵੀਡੀਓ ਹੈ। ਨੈਕਸਟ ਡੇ ਮੈਂ ਸਾਰਾ ਕਿਚਨ ਦਾ ਕੰਮ ਕੁਮ ਕਰਕੇ ਫਿਰ ਮੈਂ ਕਰ ਰਹੀ ਸੀ ਡਸਟਿੰਗ ਆਪਣੇ ਰੂਮ ਦੀ। ਮੈਂ ਡਸਟਿੰਗ ਕਰਕੇ ਉਸ ਤੋਂ ਬਾਅਦ ਡਰੈਸਿੰਗ ਰੂਮ ਦੀ ਅਤੇ ਵਾਸ਼ਰੂਮ ਦੀ ਡਸਟਿੰਗ ਕਰ ਲਈ ਸ਼ੁਰੂ।
ਸਾਡੇ ਡਰੈਸਿੰਗ ਰੂਮ ਵਿੱਚ ਇੰਨੀ ਜ਼ਿਆਦਾ ਡਸਟ ਆਉਂਦੀ, ਇੰਨੀ ਸਾਡੇ ਰੂਮ 'ਚ ਨਹੀਂ ਆਉਂਦੀ ਜਿੰਨੀ ਡਰੈਸਿੰਗ ਰੂਮ 'ਚ ਆਉਂਦੀ ਹੈ, ਪਤਾ ਨਹੀਂ ਕੀ ਗੱਲ। ਨਾਲੇ ਅਸੀਂ ਬਾਥਰੂਮ ਵਾਲਾ ਡੋਰ ਵੀ ਬੰਦ ਹੀ ਹੁੰਦਾ, ਕਿਉਂਕਿ ਏਸੀ ਚੱਲਦਾ, ਫਿਰ ਕੂਲਿੰਗ ਉੱਧਰ ਹੀ ਆਉਂਦੀ, ਉਹ ਵੀ ਡੋਰ ਬੰਦ ਹੁੰਦਾ। ਪਤਾ ਨਹੀਂ ਇੰਨੀ ਜ਼ਿਆਦਾ ਡਸਟ ਇੱਥੇ ਕਿਉਂ ਆਉਂਦੀ ਹੈ, ਮੈਨੂੰ ਤਾਂ ਆਪ ਸਮਝ ਨਹੀਂ ਆ ਰਹੀ ਵੀ ਕੋਈ ਵਿੰਡੋ ਨਹੀਂ, ਕੋਈ ਬਹੁਤ ਵੱਡਾ ਇਹ ਡਰੈਸਿੰਗ ਏਰੀਆ ਨਹੀਂ ਹੈਗਾ, ਡਸਟ ਪਤਾ ਨਹੀਂ ਕਿੱਥੋਂ ਇਕੱਠੀ ਹੋ ਜਾਂਦੀ ਆ ਕੇ। ਇਹ ਸਾਰੇ ਸਲੈਬ ਸ਼ੀਸ਼ੇ ਵਾਲੀਆਂ ਅੱਛੀ ਤਰ੍ਹਾਂ ਮੈਂ ਕਰਦੀ ਹਾਂ ਕਲੀਨ। ਆਇਲ ਵਾਲੀ ਬੋਟਲਸ ਮੈਂ ਇੱਥੇ ਬਾਹਰ ਰੱਖਦੀ ਹੁੰਦੀ ਹਾਂ। ਆਇਲ ਵਾਲੇ ਬੋਟਲਸ ਕਿਚਨ ਵਿੱਚ ਵੀ ਅਤੇ ਡਰੈਸਿੰਗ ਰੂਮ ਵਿੱਚ ਵੀ ਜਿੱਥੇ ਮੈਂ ਰੱਖਦੀ ਹਾਂ, ਨੀਚੇ ਪੇਪਰ ਪੂਪਰ ਵਿਛਾ ਕੇ ਰੱਖਦੀ ਹਾਂ। ਮੈਨੂੰ ਨਾ ਉਹ ਆਇਲ ਦੇ ਸਟੇਨਸ ਉਤਾਰਨ ਤੋਂ ਜਾਂ ਕਿਤੇ ਜਗ੍ਹਾ 'ਤੇ ਲੱਗੇ ਹੋਣ, ਜਗ੍ਹਾ ਗੰਦੀ ਲੱਗਦੀ ਹੈ ਬੜੀ, ਹੈ ਨਾ। ਮਿਹਨਤ ਵੀ ਬਹੁਤ ਹੁੰਦੀ ਹੈ ਆਇਲ ਵਾਲੀ ਜਗ੍ਹਾ ਸਾਫ਼ ਕਰਨ 'ਤੇ। ਇਸ ਕਰਕੇ ਮੈਂ ਜਿੱਥੇ ਆਇਲ ਵਾਲੇ ਬੋਟਲਸ ਰੱਖੇ ਨੇ, ਮੈਂ ਨੀਚੇ ਪੇਪਰ ਵਿਛਾਇਆ ਹੋਇਆ। ਪੇਪਰ ਵਿਛਾ ਕੇ ਉਹਦੇ ਨੀਚੇ ਮੈਂ ਇੱਕ ਮੈਟ ਦਾ ਪੀਸ ਵਿਛਾਇਆ ਹੋਇਆ। ਉਹ ਪੇਪਰ ਫਿਰ ਟਾਈਮ ਟੂ ਟਾਈਮ ਚੇਂਜ ਕਰਦੀ ਰਹਿੰਦੀ। ਇੱਕ ਛੋਟੀ ਜਿਹੀ ਬਾਸਕਟ ਰੱਖੀ ਹੈ, ਬਾਸਕਟ ਦੇ ਵਿੱਚ ਸ਼ੀਸ਼ੀਆਂ ਰੱਖੀਆਂ ਤੇਲ ਵਾਲੀਆਂ। ਮੈਨੂੰ ਤੇਲ ਵਾਲਾ ਏਰੀਆ ਗੰਦਾ ਹੋਵੇ ਦੇਖਣ ਵਿੱਚ ਬਹੁਤ ਬੁਰਾ ਲੱਗਦਾ, ਉਹ ਚਿਪਚਿਪਾਹਟ ਜਿਹੀ ਜਾਂਦੀ ਨਹੀਂ। ਇੱਕ ਵਾਰ ਲੱਗ ਜੇ ਨਾ ਜਗ੍ਹਾ ਗੰਦੀ ਹੋ ਜਾਏ ਆਇਲ ਨਾਲ, ਉਹ ਚਿਪਚਿਪਾਹਟ ਜਿਹੀ ਉਵੇਂ ਜਿਵੇਂ ਰਹਿੰਦੀ ਚਿਪਚਿਪੀ ਜਿਹੀ। ਸੋ ਡਰੈਸਿੰਗ ਰੂਮ ਦੀ ਹੋ ਗਈ ਡਸਟਿੰਗ ਡਨ ਅਤੇ ਹੁਣ ਆ ਗਈ ਵਾਸ਼ਰੂਮ ਵਿੱਚ। ਵਾਸ਼ਰੂਮ ਦੀ ਵੀ ਡਸਟਿੰਗ ਕਰੂੰ। ਫਿਰ ਜਿਸ ਦਿਨ ਰੂਮ ਦੀ ਡਸਟਿੰਗ ਕਰਦੀ ਹਾਂ, ਉਸ ਦਿਨ ਨਾਲ ਡਰੈਸਿੰਗ ਰੂਮ ਵੀ ਅਤੇ ਵਾਸ਼ਰੂਮ ਦੀ ਵੀ ਡਸਟਿੰਗ ਫਿਰ ਨਾਲ ਦੀ ਨਾਲ ਹੀ ਹੋ ਜਾਂਦੀ ਆ। ਵਾਸ਼ਰੂਮ ਦੀ ਡਸਟਿੰਗ ਆਏ ਹਾਂ, ਡਸਟਿੰਗ ਕਰ ਲਈ, ਸ਼ਾਮ ਨੂੰ ਫਿਰ ਐਂ ਲੱਗੂ ਜਿਵੇਂ ਡਸਟਿੰਗ ਕਰੀ ਨਹੀਂ ਹੁੰਦੀ, ਕਿਉਂਕਿ ਸਾਹਮਣੇ ਵਿੰਡੋ ਆ, ਤੁਹਾਨੂੰ ਮਿਰਰ 'ਚੋਂ ਦਿਖ ਰਹੀ ਉਹ ਸਾਹਮਣੇ ਵਿੰਡੋ ਖੁੱਲ੍ਹੀ ਹੁੰਦੀ ਹੈ, ਬੰਦ ਨਹੀਂ ਕਰ ਸਕਦੇ ਵਾਸ਼ਰੂਮ ਦੀ ਵਿੰਡੋ। ਅਤੇ ਉਸ ਕਰਕੇ ਸ਼ਾਮ ਨੂੰ ਫਿਰ ਐਂ ਹੋ ਜੂ ਜਿਵੇਂ ਵੀ ਡਸਟਿੰਗ ਕਰੀ ਹੀ ਨਹੀਂ ਹੁੰਦੀ, ਇੰਨੀ ਡਸਟ ਆ ਕੇ ਫਿਰ ਇਕੱਠੀ ਹੋ ਜਾਂਦੀ ਹੈ। ਕਈ ਵਾਰ ਤਾਂ ਮੈਂ ਜਦੋਂ ਵਾਸ਼ਰੂਮ ਯੂਜ਼ ਕਰਦੀ ਹਾਂ, ਉਦੋਂ ਵੀ ਮੈਂ ਕੱਪੜਾ ਮਾਰ ਜਾਂਦੀ ਹੁੰਦੀ ਹਾਂ ਆ ਕੇ, ਪਰ ਫਿਰ ਵੀ ਹੌਲੀ ਹੌਲੀ ਡਸਟ ਇੰਨੀ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਆ। ਇਸ ਤਰ੍ਹਾਂ ਘਰਾਂ ਦੇ ਕੰਮ ਚੱਲੀ ਜਾਂਦੇ ਨੇ, ਅੱਜ ਕਰ ਲਓ, ਕੱਲ੍ਹ ਨੂੰ ਫੇਰ ਤਿਆਰ। ਇਹ ਤਾਂ ਹੈ ਨਹੀਂ ਵੀ ਇੱਕ ਦਿਨ 'ਚ ਕਰ ਲਏ ਤਾਂ ਉਸ ਤੋਂ ਬਾਅਦ ਆਪਣੇ ਕੰਮ ਹੀ ਖਤਮ ਹੋ ਗਏ। ਅੱਜ ਕਰ ਲਾਂਗੇ, ਕੱਲ੍ਹ ਨੂੰ ਹੋਰ ਨਿਕਲ ਆਉਣਾ, ਕੱਲ੍ਹ ਨੂੰ ਕੀ ਸ਼ਾਮ ਨੂੰ ਹੀ ਹੋਰ ਨਿਕਲਣਾ। ਕੰਮ ਕਿਸੇ ਵੇਲੇ ਨਹੀਂ ਮੁੱਕਦੇ ਹੈਗੇ, ਜਿੰਨਾ ਟਾਈਮ ਮਰਜ਼ੀ ਕਰੀ ਚੱਲੋ। ਜੇ ਮੈਂ ਕਿਚਨ 'ਚੋਂ ਟਾਈਮ ਨਾਲ ਫਰੀ ਹੋ ਜਾਂ, ਮੈਂ ਤਾਂ ਵੀ ਇੱਦਾਂ ਨਿੱਕੀ ਮੋਟੀ ਸੂਆ ਸਿਲਾਈ ਜੀ ਮੈਂ ਕੁਛ ਨਾ ਕੁਛ ਕਰੀ ਜਾਂਦੀ ਹੁੰਦੀ ਹਾਂ, ਸਾਫ਼ ਸਫਾਈ ਕਰਤੀ, ਉਹ ਕਰਤਾ, ਉਹ 'ਤੇ ਕੱਪੜਾ ਮਾਰਤਾ, ਉਹ ਚੱਕਤਾ, ਉਹ 'ਤੇ ਸ਼ੂ ਪਏ ਨੇ ਉਹ ਦਿਖ ਗਏ, ਉਹ ਚੱਕਤੇ, ਹੈ ਨਾ। ਐਂ ਕਰਦੇ ਕਰਦੇ ਵੀ ਮੈਨੂੰ 11 ਵੱਜ ਜਾਂਦੇ ਨੇ ਜਦ ਮੈਂ ਫਰੀ ਹੁੰਦੀ ਹਾਂ। ਅਤੇ ਜਦੋਂ ਕੰਮ ਮੇਰੇ ਕੋਲ ਜ਼ਿਆਦਾ ਹੋਵੇ ਫਿਰ ਤਾਂ 11 12 ਵੱਜ ਹੀ ਜਾਂਦੇ ਨੇ। ਜੇ ਕੰਮ ਘੱਟ ਹੋਵੇ ਫਿਰ ਮੈਨੂੰ ਐਂ ਹੁੰਦਾ ਅੱਜ ਮੈਂ ਕਿਚਨ 'ਚੋਂ ਜਲਦੀ ਫਰੀ ਹੋ ਗਈ, ਅੱਜ ਮੈਂ ਆਹ ਵੀ ਕੰਮ ਕਰ ਲਾਂ, ਅੱਜ ਮੈਂ ਇਹਦੀ ਵੀ ਸਾਫ਼ ਸਫਾਈ ਕਰ ਲਾਂ, ਫਿਰ ਮੈਨੂੰ ਐਂ ਲਾਲਚ ਹੋ ਜਾਂਦਾ ਅਤੇ ਇੱਦਾਂ ਹੀ ਚੱਲੀ ਜਾਂਦਾ ਮੇਰਾ ਸਾਫ਼ ਸਫਾਈਆਂ ਦਾ ਕੰਮ। ਫਿਰ ਬਾਕੀ ਜਿਸ ਦਿਨ ਘਰੇ ਹੋਈ ਉਸ ਦਿਨ ਥੋੜ੍ਹਾ ਮੈਨੂੰ ਜ਼ਿਆਦਾ ਲਾਲਚ ਹੋ ਜਾਂਦਾ ਵੀ ਅੱਜ ਘਰੇ ਹਾਂ, ਅੱਜ ਆਪਾਂ ਸਾਰੇ ਕੰਮ ਵਧੀਆ ਤਰੀਕੇ ਨਾਲ ਕਰ ਲਈਏ। ਸੋ ਹੁਣ ਕਰ ਲੈਂਦੇ ਮਿਰਰ ਕਲੀਨ ਕੋਲਿਨ ਨਾਲ। ਇਹ ਵੀ ਬੜਾ ਗੰਦਾ ਹੁੰਦਾ, ਬੜੇ ਛਿੱਟੇ ਪੈਂਦੇ ਨੇ ਅਤੇ ਕੀ ਕਰਾਂ, ਰੋਜ਼ ਰੋਜ਼ ਮੈਥੋਂ ਇਹ 'ਤੇ ਕੋਲਿਨ ਵੱਜਦਾ ਨਹੀਂ ਹੈਗਾ। ਜੇ ਕੋਲਿਨ ਨਾਲ ਸਾਫ਼ ਕਰਾਂਗੇ ਫਿਰ ਚਮਕੂਗਾ, ਜੇ ਕੋਲਿਨ ਨਾਲ ਨਹੀਂ ਕਰਾਂਗੇ ਫਿਰ ਉਹ ਚਮਕ ਜਿਹੀ ਨਹੀਂ ਆਉਂਦੀ ਹੈਗੀ। ਅਤੇ ਇਹਦੀ ਮੈਨੂੰ ਰੋਜ਼ ਹੀ ਸਾਫ਼ ਕਰਨ ਦੀ ਘੋਲ ਹੁੰਦੀ ਆ। ਐਂ ਤਾਂ ਹਫ਼ਤੇ 'ਚ ਇੱਕ ਵਾਰ ਵੀ ਕਰ ਦਿੰਦੀ ਹਾਂ, ਕਈ ਵਾਰ ਦੋ ਵਾਰ ਵੀ ਹੋ ਜਾਂਦਾ, ਪਰ ਰੋਜ਼ ਰੋਜ਼ ਨਹੀਂ ਮੇਰੇ ਤੋਂ ਹੁੰਦਾ ਇਹ ਕੋਲਿਨ ਨਾਲ। ਬਸ ਕੋਲਿਨ 'ਤੇ ਕੱਪੜਾ ਚੱਕਣ ਦੀ ਘੋਲ ਆ ਮੇਰੇ। ਕਈ ਵਾਰ ਡਸਟਿੰਗ ਕਰਦੀ ਕਰਦੀ ਤਾਂ ਮੈਂ ਕਰ ਦਿੰਦੀ ਹੁੰਦੀ ਹਾਂ। ਇਹ ਵੀ ਅੱਛੀ ਤਰ੍ਹਾਂ ਕਰ ਲਿਆ ਕਲੀਨ।
ਇੱਥੇ ਨਾ ਮੈਂ ਅੱਜ ਆਹ ਵਾਲਾ ਫਲਾਵਰ ਪੋਟ ਚੇਂਜ ਕੀਤਾ ਜੀ ਅਤੇ ਹੋਰ ਰੱਖਿਆ ਬਦਲ ਕੇ। ਉਹੀ ਘਰ ਵਿੱਚ ਜੇ ਆਪਣੀ ਚੀਜ਼ਾਂ ਤਾਂ ਉਹੀ ਹੁੰਦੀਆਂ ਨੇ, ਮੈਂ ਥੋੜ੍ਹਾ ਅਦਲਾ ਬਦਲੀ ਕਰਦੀ ਰਹਿੰਦੀ ਹਾਂ, ਫਿਰ ਆਪ ਨੂੰ ਅੱਛਾ ਲੱਗਦਾ, ਇੱਕ ਜਗ੍ਹਾ ਦੀ ਲੁੱਕ ਚੇਂਜ ਹੋ ਜਾਂਦੀ ਆਪਣੇ ਵਾਸਤੇ। ਇਹਦੇ ਵਿੱਚ ਮੈਂ ਪਾਤੀ ਕਪੂਰ ਦੀਆਂ ਗੋਲੀਆਂ। ਕਪੂਰ ਦੀ ਮੈਨੂੰ ਖੁਸ਼ਬੂ ਬੜੀ ਅੱਛੀ ਲੱਗਦੀ, ਮਿਨੀ ਮਿਨੀ ਜਿਹੀ ਫਰੈਗਰੈਂਸ ਆਈ ਜਾਂਦੀ ਹੁੰਦੀ ਹੈ ਵਾਸ਼ਰੂਮ 'ਚੋਂ, ਤਾਂ ਮੈਨੂੰ ਵਧੀਆ ਲੱਗਦੀ ਹੈ। 5-4 ਦਿਨਾਂ ਬਾਅਦ ਖਤਮ ਹੋ ਜਾਂਦੇ ਨੇ, ਉਸ ਤੋਂ ਬਾਅਦ ਮੈਂ ਦੁਬਾਰਾ ਫੇਰ ਇਹਦੇ ਵਿੱਚ ਆ ਕੇ ਕਪੂਰ ਦੀਆਂ ਗੋਲੀਆਂ ਫਿਰ ਮੈਂ ਇਹਦੇ ਵਿੱਚ ਭਰ ਜਾਂਦੀ ਹਾਂ। ਇਸ ਤਰ੍ਹਾਂ ਕੁਛ ਰਹਿੰਦਾ ਮੇਰਾ ਡਸਟਿੰਗ ਦਾ ਰੂਟੀਨ। ਜਿੰਨਾ ਮੈਨੂੰ ਰੂਮ 'ਚ ਟਾਈਮ ਲੱਗਦਾ ਨਾ, ਉਸ ਤੋਂ ਵੱਧ ਮੈਨੂੰ ਡਰੈਸਿੰਗ ਰੂਮ 'ਚ ਅਤੇ ਬਾਥਰੂਮ 'ਚ ਟਾਈਮ ਲੱਗ ਜਾਂਦਾ ਡਸਟਿੰਗ ਕਰਦੇ ਕਰਦੇ। ਫਿਰ ਐਂ ਹੁੰਦਾ ਹੁਣ ਕੰਮ ਤਾਂ ਕਰਨ ਲੱਗੇ ਹਾਂ ਵੀ ਚਲੋ ਆਹ ਵੀ ਸਾਫ਼ ਕਰਦੀ, ਆਹ ਵੀ ਕਰਦੀ, ਆਹ ਵੀ ਕਰਦੀ। ਸੋ ਇਹ ਹੋ ਗਈ ਵਾਸ਼ਰੂਮ ਦੀ ਡਸਟਿੰਗ ਡਨ, ਰੂਮ ਦੀ, ਡਰੈਸਿੰਗ ਰੂਮ ਦੀ ਅਤੇ ਵਾਸ਼ਰੂਮ ਦੀ। ਅਤੇ ਹੁਣ ਸੀ ਰਾਤ ਦਾ ਟਾਈਮ, ਇੱਕ ਦਿਨ ਪਹਿਲਾਂ ਦਾ ਇਹ ਕਲਿੱਪ ਹੈ ਰਾਤ ਦਾ। ਰਾਤ ਨੂੰ ਜਦੋਂ ਕਿਚਨ ਦਾ ਮੇਰਾ ਸਾਰਾ ਕੰਮ ਖਤਮ ਹੋ ਗਿਆ 9:30 ਵਜੇ, 9:30 ਵਜੇ ਮੈਂ ਲੱਗ ਗਈ ਸੀ ਫਰਿੱਜ ਵਿੱਚ ਨਾ ਮੈਟ ਵਿਛਾਉਣੇ ਸੀ, ਜਿਹੜਾ ਰੋਲ ਜਿਹਾ ਲਿਆਂਦਾ ਪਿਆ ਸੀ ਟਰਾਂਸਪੇਰੈਂਟ, ਉਹ ਮੈਟ ਕੱਟਣੇ ਸੀਗੇ ਸ਼ੈਲਫਸ ਦੇ ਨਾਪ ਦੇ। ਹੁਣ ਤੱਕ ਤਾਂ ਮੈਂ ਵੇਟ ਕਰਦੀ ਰਹੀ ਵੀ ਚਲੋ ਦਵਿੰਦਰ ਕਹਿਣਗੇ, ਮੇਰੇ ਨਾਲ ਹੈਲਪ ਕਰਾਉਣਗੇ। ਅਸੀਂ ਬਿਜ਼ੀ ਵੀ ਚੱਲ ਰਹੇ ਸੀ ਦੋਨੇ ਜਾਣੇ, ਬਹੁਤ ਜ਼ਿਆਦਾ ਬਿਜ਼ੀ ਸੀ, ਮੇਰਾ ਵੀ ਨਹੀਂ ਕਦੇ ਟਾਈਮ ਲੱਗਿਆ। ਮੈਨੂੰ ਆਏਂ ਸੀ ਵੀ ਚਲੋ ਦਵਿੰਦਰ ਮੇਰੇ ਨਾਲ ਹੈਲਪ ਕਰਾਉਣ ਤਾਂ ਮੈਂ ਚੱਕਾਂ, ਮੈਨੂੰ ਇਕੱਲੀ ਨੂੰ ਘੋਲ ਹੋ ਰਹੀ ਸੀ, ਔਖਾ ਲੱਗ ਰਿਹਾ ਸੀ ਮੈਨੂੰ, ਮੈਂ ਇਕੱਲੀ ਨੂੰ ਇਹ ਮਿਣ ਕੇ ਜੇ ਕੰਮ ਕਰਨਾ ਹੋਵੇ ਉਹ ਮੈਨੂੰ ਬੜਾ ਔਖਾ ਲੱਗਦਾ, ਜਿਹੜਾ ਮਿਣਤੀ ਵਾਲਾ ਕੰਮ ਹੋਵੇ। ਅਤੇ ਮੈਨੂੰ ਐਂ ਸੀ ਦਵਿੰਦਰ ਮੈਨੂੰ ਮੁਣ ਕੇ ਕੱਟ ਕੇ ਦੇ ਦੇਣ ਤਾਂ ਮੈਂ ਲਗਾ ਦਾਂ, ਹੈ ਨਾ। ਪਰ ਮੈਂ ਕਿਹਾ ਚਲੋ ਅੱਜ ਮੈਂ ਕਰ ਦਿੰਦੀ, ਮੈਨੂੰ ਕਰਨਾ ਹੀ ਪਊਗਾ। ਮੈਂ ਹੁਣ ਤੱਕ ਤਾਂ ਉਹਨਾਂ ਦੀ ਹੈਲਪ 'ਤੇ ਝਾਕ 'ਤੇ ਬੈਠੀ ਸੀ। ਅਤੇ ਇੱਕ ਸ਼ੈਲਫ ਦਾ ਪਹਿਲਾਂ ਮੈਂ ਪੀਸ ਕੱਟਿਆ ਉਹਦੇ ਵਿੱਚੋਂ, ਅਤੇ ਹੁਣ ਇੱਕ ਫਰਿੱਜ ਕਰ ਰਹੀ ਹਾਂ ਖਾਲੀ। ਫਰਿੱਜ ਖਾਲੀ ਕਰਕੇ ਇੱਕ ਸ਼ੈਲਫ 'ਤੇ ਮੈਂ ਲਗਾ ਕੇ ਦੇਖ ਲੂੰਗੀ, ਜੇ ਸਾਈਜ਼ ਉਹਦਾ ਸਹੀ ਆ ਗਿਆ ਅਤੇ ਦੂਸਰੀ ਸ਼ੈਲਫ ਤਾਂ ਫਿਰ ਮੈਂ ਸੇਮ ਉਸੇ ਸਾਈਜ਼ 'ਤੇ ਕੱਢ ਲੂੰਗੀ, ਕਿਉਂਕਿ ਤਿੰਨ ਸ਼ੈਲਫ ਸੇਮ ਨੇ। ਚੌਥੀ ਸ਼ੈਲਫ ਆ ਜਿਹੜੀ ਵੈਜੀਟੇਬਲ ਬਾਕਸ ਦੇ ਉੱਪਰ ਵਾਲੀ, ਉਹਦਾ ਸਾਈਜ਼ ਵੱਡਾ ਆਏਗਾ, ਉਹਦਾ ਡਿਫਰੈਂਟ ਆਏਗਾ ਦੂਜਿਆਂ ਨਾਲੋਂ। ਨਾਲੇ ਫਰਿੱਜ ਦੀ ਸਫਾਈ ਹੋ ਜੂਗੀ, ਨਾਲੇ ਇਹ ਆਪਣੇ ਫਰਿੱਜ ਮੈਟ ਲੱਗ ਜਾਣਗੇ ਇਹਦੇ ਵਿੱਚ। ਫਰਿੱਜ ਦੀ ਵੀ ਸਾਫ਼ ਕਰਨ ਵਾਲਾ ਸੀ, ਜਦੋਂ ਨਵਾਂ ਲਿਆਂਦਾ ਸਮਾਨ ਰੱਖੇ, ਫਰਿੱਜ ਦੀ ਸਫਾਈ ਹੋਈ ਨਹੀਂ ਹੈਗੀ। ਫਿਰ ਮੈਨੂੰ ਆਈਂ ਬਸ ਮੈਟ ਵਿਛਾਵਾਂਗੇ ਫਿਰ ਕਰ ਦੂੰਗੀ, ਮੈਟ ਵਿਛਾਵਾਂਗੇ ਫਿਰ ਉਸ ਦਿਨ ਸਾਫ਼ ਕਰੂੰਗੀ। ਮੈਂ ਤਾਂ ਹੀ ਸਾਫ਼ ਨਹੀਂ ਕਰਿਆ ਸੀ, ਕੱਪੜਾ ਹੀ ਨਹੀਂ ਮਾਰਿਆ ਸੀਗਾ। ਸਮਾਨ ਕੱਢ ਕੇ ਫਰਿੱਜ ਦੀ ਵੀ ਸਫਾਈ ਨਾਲ ਦੀ ਨਾਲ ਹੋ ਜੂਗੀ। ਇਹਦੀ ਨਾ ਮੈਟ ਦੇ ਜਿਹੜੀ ਬ੍ਰੈਡਥ ਸੀ, ਚੌੜਾਈ ਸੀ ਮੈਟ ਦੀ, ਉਹ ਥੋੜ੍ਹੀ ਸ਼ੈਲਫ ਨਾਲੋਂ ਜ਼ਿਆਦਾ ਸੀਗਾ। ਦੇਖੋ ਅੱਗੇ ਨੂੰ ਇੰਨੀ ਮੈਨੂੰ ਇਹ ਕੱਟਣੀ ਪਊਗੀ ਜਿਹੜੀ ਅੱਗੇ ਨੂੰ ਵੱਧਵੀਂ ਆ। ਲੈਂਥ ਵਾਈਜ਼ ਮੈਂ ਇਹ ਕੱਟ ਲਿਆ ਸੀਗਾ, ਪਰ ਜਿਹੜੀ ਅੱਗੇ ਨੂੰ ਇਹ ਵੱਧਵੀਂ ਆ ਪੱਟੀ, ਇਹ ਮੈਂ ਪੈਨ ਨਾਲ ਨਿਸ਼ਾਨੀ ਲਾ ਲੈਂਦੀ ਹਾਂ। ਪੈਨ ਨਾਲ ਨਿਸ਼ਾਨੀ ਲਾ ਕੇ ਫਿਰ ਮੈਂ ਉਨੀ ਸਟ੍ਰੇਟ ਇਹ ਕੱਟ ਲੂੰਗੀ। ਕਾਫੀ ਜ਼ਿਆਦਾ ਮੈਨੂੰ ਟਾਈਮ ਲੱਗ ਗਿਆ, ਮੈਨੂੰ ਘੱਟੋ ਘੱਟ ਘੰਟਾ ਲੱਗ ਗਿਆ ਫਰਿੱਜ 'ਤੇ ਮੈਟ ਵਿਛਾਉਣ 'ਤੇ, ਨਾਪ ਨਾਲ ਕੱਟ ਕੱਟ ਕੇ।
ਇੱਕ ਘੰਟੇ ਵਿੱਚ ਇਹ ਹੋ ਗਿਆ ਕਿ ਮੈਟ ਕੱਟੇ ਵੀ ਗਏ, ਵਿਛਾ ਵੀ ਦਿੱਤੇ ਫਰਿੱਜ ਵਿੱਚ ਅਤੇ ਫਰਿੱਜ ਵਿੱਚ ਸਮਾਨ ਕੱਢਿਆ ਵੀ, ਫਰਿੱਜ ਦੀ ਸਫਾਈ ਵੀ ਹੋ ਗਈ, ਸਾਰਾ ਕੰਮ ਡਨ ਹੋ ਗਿਆ ਫਰਿੱਜ ਦਾ। ਅਤੇ ਹੁਣ ਇੱਕ ਮੈਟ ਮੈਂ ਤਿਆਰ ਕੀਤਾ ਪਹਿਲਾਂ ਕੱਟ ਕੇ, ਫਿਰ ਉਹ ਮੈਟ ਮੈਂ ਤਿੰਨੇ ਸ਼ੈਲਫ ਵਿੱਚ ਲਗਾ ਕੇ ਦੇਖ ਰਹੀ ਹਾਂ ਵੀ ਕਿਸੇ ਸ਼ੈਲਫ ਦਾ ਫਰਕ ਤਾਂ ਨਹੀਂ ਹੈਗਾ। ਵੈਸੇ ਤਿੰਨੇ ਤਾਂ ਆਲਮੋਸਟ ਦੇਖਣ 'ਚ ਸੇਮ ਲੱਗ ਰਹੇ, ਪਰ ਸਟਿਲ ਇੱਕ ਮੈਂ ਆਪਦੀ ਮਨ ਦੀ ਸੈਟਿਸਫੈਕਸ਼ਨ ਵਾਸਤੇ ਮੈਂ ਕਿਹਾ ਚਲੋ ਲਗਾ ਕੇ ਦੇਖਦਾ ਵੀ ਤਿੰਨੇ ਸ਼ੈਲਫ ਸੇਮ ਨੇ। ਤਿੰਨੇ ਸ਼ੈਲਫ ਸੇਮ ਸੀ। ਫਿਰ ਮੈਂ ਇਹ ਇੱਕ ਨਾਪ ਦਾ ਹੀ ਮੈਂ ਦੋ ਮੈਟ ਹੋਰ ਕੱਟ ਲਏ ਅਤੇ ਇਸ ਤਰ੍ਹਾਂ ਇਹ ਤਿੰਨ ਮੈਟ ਹੋ ਗਏ ਤਿਆਰ। ਤਿੰਨੇ ਸ਼ੈਲਫਸ ਮੈਂ ਕਰ ਲਈਆਂ ਕਲੀਨ। ਬਹੁਤ ਹੀ ਵਧੀਆ ਲੁੱਕ ਹੋ ਗਈ ਫਰਿੱਜ ਦੀ, ਇੱਕ ਨਾ ਲੁੱਕ ਹੀ ਚੇਂਜ ਹੋ ਗਈ ਮੈਟ ਲਗਾ ਕੇ। ਔਰ ਬਿਲਕੁਲ ਇਹ ਮੈਟ ਖਿਸਕਦੇ ਨਹੀਂ, ਜੋ ਆਪਾਂ ਸਮਾਨ ਚੱਕਦੇ ਹਾਂ ਬਿਲਕੁਲ ਨਹੀਂ ਇਕੱਠੇ ਹੁੰਦੇ। ਜਿਹੜੇ ਮੈਂ ਪਹਿਲਾਂ ਮੀਸ਼ੋ ਤੋਂ ਮੰਗਾਈ ਸੀ, ਪਹਿਲਾਂ ਵਾਲੇ ਫਰਿੱਜ ਵਿੱਚ ਨੇ ਲੱਗੇ ਹੋਏ ਨੇ, ਉਹ ਹਿੱਲ ਜਾਂਦੇ ਨੇ ਆਪਦੀ ਜਗ੍ਹਾ ਤੋਂ, ਪਰ ਇਹ ਆਪਦੀ ਜਗ੍ਹਾ ਤੋਂ ਬਿਲਕੁਲ ਵੀ ਨਹੀਂ ਹਿੱਲਦੇ ਹੈਗੇ। ਜਿੱਦ ਕੋਈ ਆਪਾਂ ਚੀਜ਼ ਚੱਕਦੇ ਮੈਟ ਹਿੱਲਦਾ ਹੀ ਨਹੀਂ ਹੈਗਾ। ਬਹੁਤ ਵਧੀਆ ਮੈਨੂੰ ਚੀਜ਼ ਲੱਗੀ ਇਹ। ਔਰ ਇਹਦੇ ਨਾਲ ਦੀ ਮੇਰੇ ਕੋਲ ਕਿਚਨ ਦੇ ਕੈਬਨਿਟਸ ਦੇ ਵਿੱਚ ਵਿਛਿਆ ਹੋਇਆ, ਬਸ ਉਹ ਪ੍ਰਿੰਟਡ ਹੈ, ਇਹ ਵਾਈਟ ਟਰਾਂਸਪੇਰੈਂਟ, ਉਹ ਇੰਨਾ ਹੀ ਫਰਕ ਹੈ, ਮਟੀਰੀਅਲ ਸੇਮ ਹੀ ਹੈ। ਜਿਹੜਾ ਉੱਪਰ ਬਾਕਸ ਦਿੱਤਾ ਹੁੰਦਾ ਨਾ ਫਰੀਜ਼ਰ ਦੇ ਨੀਚੇ, ਮੈਂ ਕਿਹਾ ਚਲੋ ਉਹ ਵੀ ਮੈਂ ਖਾਲੀ ਕਰ ਲਾਂ, ਇਹਦੇ ਵਿੱਚ ਵੀ ਮੈਂ ਦੇਖ ਲਾਂ ਜੇ ਸੇਮ ਇਹ ਵਾਲੇ ਸਾਈਜ਼ ਦਾ ਆਜੂ ਤਾਂ ਇੱਕ ਪੀਸ ਮੈਂ ਹੋਰ ਕੱਟ ਲਾਉਂਦੀ ਹਾਂ ਵੀ ਫੇਰ ਨੀਚੇ ਸਮਾਨ ਰੱਖੂੰਗੀ। ਫਿਰ ਇੱਕ ਮੈਟ ਜਦੋਂ ਮੈਂ ਉੱਪਰ ਰੱਖ ਕੇ ਦੇਖਿਆ ਤਾਂ ਉਹਦਾ ਸਾਈਜ਼ ਕਾਫੀ ਡਿਫਰੈਂਟ ਸੀ, ਛੋਟਾ ਸੀਗਾ ਸਾਈਜ਼, ਲੰਬਾਈ 'ਚ ਵੀ ਚੌੜਾਈ 'ਚ ਵੀ ਛੋਟਾ ਸੀ। ਫਿਰ ਮੈਂ ਕਿਹਾ ਚਲੋ ਉਹਦੇ ਨਾਪ 'ਤੇ ਮੈਨੂੰ ਕੱਟਣਾ ਪਊਗਾ। ਅਤੇ ਤਿੰਨੇ ਸ਼ੈਲਫਸ ਹੋ ਗਈਆਂ ਰੈਡੀ। ਤਿੰਨਾਂ 'ਚ ਮੈਂ ਮੈਟ ਕੱਟ ਕੇ ਲਗਾਤੇ, ਚੌਥੇ 'ਚ ਇਹ 'ਚ ਡਿਫਰੈਂਟ ਸਾਈਜ਼ ਦਾ ਆਇਆ, ਇਹਦੇ ਵਿੱਚ ਵੀ ਲਗਾਤਾ। ਕਾਫੀ ਨੀਟ ਲੁੱਕ ਹੋ ਗਈ ਫਰਿੱਜ ਦੀ। ਅਤੇ ਜਿਹੜਾ ਉੱਪਰ ਵਾਲਾ ਆਹ ਵਾਲਾ ਬਾਕਸ ਹੈ ਨਾ, ਇਹਦੇ ਵਿੱਚ ਮੈਂ ਇੱਕ ਲਿਫਾਫਾ ਹੀ ਲਾਤਾ, ਜਿਹੜਾ ਮੈਂ ਸ਼ੈਲਫ ਤੋਂ ਚੱਕਿਆ ਨਾ ਪਹਿਲਾਂ ਵਾਲਾ ਲਿਫਾਫਾ ਇੱਕ ਵਧੀਆ ਕੰਡੀਸ਼ਨ ਵਿੱਚ ਸੀ, ਮੈਂ ਉਹ ਹੀ ਲਗਾਤਾ। ਮੈਂ ਕਿਹਾ ਚਲੋ ਇਹ ਤਾਂ ਜ਼ਿਆਦਾ ਯੂਜ਼ ਹੁੰਦਾ ਹੀ ਨਹੀਂ ਹੈਗਾ, ਇਹਨੂੰ ਇਹਦੇ ਨਾਲ ਹੀ ਕੰਮ ਚਲਾ ਲੈਂਦੇ ਹਾਂ। ਅਤੇ ਰਾਤ ਦੇ ਹੋ ਰਹੇ ਸੀ 10:08, ਮੇਰਾ ਅਲਾਰਮ ਵੱਜ ਰਿਹਾ ਸੀ, ਕਿਉਂਕਿ ਮੈਂ ਰਾਤ ਨੂੰ ਅਲਾਰਮ ਲਗਾਉਂਦੀ ਹੁੰਦੀ ਤਾਂ ਕਿ ਮੈਂ ਰਾਤ ਦਾ ਕੋਈ ਕੰਮ ਮਿਸ ਨਾ ਕਰਦਾ, ਜਿਵੇਂ ਦਹੀਂ ਜਮਾਉਣੀ ਕੋਈ।
ਟਾਈਮ ਹੋ ਗਿਆ 10:30 ਦਾ। ਮੈਂ ਕਿਚਨ 'ਚ ਹੁਣ ਆਈ ਹਾਂ। ਫਰਿੱਜ 'ਚ ਸਾਰੇ ਮੈਟ ਮੈਂ ਲਗਾ ਤੇ ਸ਼ੈਲਫ 'ਤੇ ਸਾਰੀਆਂ 'ਤੇ। ਜਿਹੜੇ ਵਿੰਡੋ ਸੀ, ਡੋਰ ਸੀ ਫਰਿੱਜ ਦਾ, ਡੋਰ ਵਿੱਚ ਮੈਂ ਨਾ ਵਾਈਟ ਪਲੇਨ ਪੇਪਰ ਲਾਏ ਹੋਏ ਸੀ, ਉਹਦੇ ਉੱਪਰੋਂ ਮੈਂ ਇੱਕ ਪਲਾਸਟਿਕ ਸ਼ੀਟ ਲਗਾਤੀ, ਜਿਹੜੇ ਆਪਾਂ ਬੱਚਿਆਂ ਦੇ ਕਾਪੀਆਂ 'ਤੇ ਟਰਾਂਸਪੇਰੈਂਟ ਪੇਪਰ ਕਵਰ ਚਾੜ੍ਹਦੇ ਹੁੰਦੇ ਆ। ਉਹ ਪੀਸ ਮੇਰੇ ਕੋਲ ਪਿਆ ਸੀ ਫਰਿੱਜ ਵਿੱਚ ਵਿਛਾਇਆ ਹੋਇਆ ਸੀ। ਉਹ ਜਦੋਂ ਫਰਿੱਜ ਵਿੱਚੋਂ ਨਿਕਲਿਆ, ਮੈਂ ਸੁੱਟਣ ਲੱਗੀ, ਮੈਂ ਕਿਹਾ ਇਹਦਾ ਪੇਪਰ ਹੀ ਬੜਾ ਸੋਫਟ ਹੈ। ਫਿਰ ਮੇਰੇ ਯਾਦ ਆ ਗਿਆ ਵੀ ਬੱਚਿਆਂ ਦੀ ਨੋਟਬੁੱਕ ਵਾਲਾ ਕਵਰ ਆ ਉਹ, ਪਲਾਸਟਿਕ ਸ਼ੀਟ ਹੁੰਦੀ ਜਿਹੜੀ। ਫਿਰ ਉਹ ਆਹ ਫਰਿੱਜ ਦੀ ਡੋਰ ਵਿੱਚ ਨੀਚੇ ਵਾਈਟ ਪੇਪਰ ਲਗਾ ਕੇ ਅਤੇ ਉੱਪਰੋਂ ਮੈਂ ਉਹ ਲਗਾਤੀ, ਪਲਾਸਟਿਕ ਸ਼ੀਟ ਲਗਾ ਤੀ, ਤਾਂ ਕਿ ਨੀਚੋਂ ਪੇਪਰ ਨਾ ਗੰਦਾ ਹੋਵੇ, ਉੱਤੋਂ ਤੁਸੀਂ ਪਲਾਸਟਿਕ ਸ਼ੀਟ 'ਤੇ ਕੱਪੜਾ ਮਾਰ ਦਿਓ, ਸਾਫ਼ ਹੋ ਜਾਏ। ਸੋ ਫਰਿੱਜ ਦਾ ਕੰਮ ਮੇਰਾ ਹੋ ਗਿਆ ਡਨ। ਬਹੁਤ ਬਹੁਤ ਦਿਨਾਂ ਤੋਂ ਲਮਕਿਆ ਪਿਆ ਸੀਗਾ ਅਤੇ ਆਪ ਨੂੰ ਵੀ ਹੋ ਰਿਹਾ ਸੀ ਵੀ ਉਹ ਰੋਲ 'ਤੇ ਪੈਸੇ ਲਾਏ ਵੀ ਨੇ, ਲਿਆਂਦਾ ਵੀ ਪਿਆ ਅਤੇ ਉਹ ਵਿਛਾਉਣ ਦਾ ਟਾਈਮ ਨਹੀਂ ਲੱਗ ਰਿਹਾ ਸੀਗਾ। ਅਤੇ ਹੁਣ ਮੈਂ ਨਹਾਉਂਦੀ ਹਾਂ ਜਾ ਕੇ। ਉਸ ਤੋਂ ਪਹਿਲਾਂ ਮੈਂ ਇੱਕ ਦੋ ਕੁਐਸਚਨਸ ਤੁਹਾਡੇ ਭੈਣਾਂ ਦੇ ਸੀਗੇ। ਇੱਕ ਤਾਂ ਸੀ ਲੱਡੂਆਂ ਬਾਰੇ, ਜਿਹੜੇ ਮੈਂ ਸੀਡਸ ਤੇ ਨਟਸ ਵਾਲੇ ਲੱਡੂ ਬਣਾਏ ਸੀ, ਉਹ 'ਚ ਕਈ ਭੈਣਾਂ ਨੇ ਪੁੱਛਿਆ ਤੁਸੀਂ ਰੇਸ਼ੀਓ ਦੱਸੋ ਵੀ ਚੀਜ਼ਾਂ ਦੀ ਸਮਾਨ ਕਿੰਨਾ ਲੈਣਾ। ਸਮਾਨ ਤੁਸੀਂ ਜਿੰਨਾ ਮਰਜ਼ੀ ਆਪਣੀ ਮਰਜ਼ੀ ਨਾਲ ਘੱਟ ਵੱਧ ਲੈ ਸਕਦੇ ਹੋ, ਇਹ ਨਹੀਂ ਹੈਗਾ ਸਾਰੀਆਂ ਚੀਜ਼ਾਂ ਬਰਾਬਰ ਲੈਣੀਆਂ ਜਾਂ ਕੋਈ ਚੀਜ਼ ਘੱਟ ਲੈਣੀ ਹੈ ਕੋਈ ਵੱਧ ਲੈਣੀ ਹੈ। ਆਪਦੀ ਮਰਜ਼ੀ ਨਾਲ ਜਿੰਨਾ ਤੁਹਾਡੇ ਕੋਲ ਸਮਾਨ ਆ, ਘੱਟ ਆ, ਕੋਈ ਚੀਜ਼ ਵੱਧ ਵੀ ਹੈ, ਉਹ ਤੁਸੀਂ ਆਪਦੇ ਹਿਸਾਬ ਨਾਲ ਲੈ ਲਓ। ਜਾਂ ਫਿਰ ਜਿਹੜੀ ਚੀਜ਼ ਦਾ ਤੁਹਾਨੂੰ ਟੇਸਟ ਘੱਟ ਵਧੀਆ ਲੱਗਦਾ ਉਹ ਘੱਟ ਲੈ ਲਓ, ਜਿਹੜੀ ਚੀਜ਼ ਦਾ ਟੇਸਟ ਜ਼ਿਆਦਾ ਅੱਛਾ ਲੱਗਦਾ ਜ਼ਿਆਦਾ ਲੈ ਲਓ, ਹੈ ਨਾ।
ਇਹ ਤੁਸੀਂ ਦੇਖਣਾ ਗਾ। ਬਸ ਤੁਸੀਂ ਮਿਠਾਸ ਦਾ ਦੇਖਣਾ, ਤੁਹਾਨੂੰ ਕਿੰਨਾ ਕੁ ਮਿੱਠਾ ਪਸੰਦ ਆ। ਜੇ ਪੂਰਾ ਮਿੱਠਾ ਪਸੰਦ ਆ, ਜਾਂ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ, ਬੱਚੇ ਜ਼ਿਆਦਾ ਮਿੱਠਾ ਪਸੰਦ ਕਰਦੇ ਨੇ, ਫਿਰ ਮਿੱਠਾ ਪੂਰਾ ਵਧੀਆ ਪਾ ਲਿਓ, ਯਾਨੀ ਕਿ ਜਿਹੜੀ ਵੀ ਮਿੱਠੇ ਵਾਸਤੇ ਚੀਜ਼ ਯੂਜ਼ ਕਰੋਗੇ ਉਹ ਜ਼ਿਆਦਾ ਪਾ ਲਿਓ। ਪਰ ਬਿਲਕੁਲ ਫਿੱਕਾ ਵੀ ਨਾ ਲੱਗੇ, ਹਲਕੀ ਮਿਠਾਸ ਵੀ ਵਧੀਆ ਲੱਗਦੀ ਆ। ਵੱਧ ਮਿੱਠਾ ਤੁਸੀਂ ਆਪਣੀ ਚੋਇਸ ਨਾਲ ਕਰ ਸਕਦੇ ਹੋ। ਇਹ 'ਚ ਰੇਸ਼ੀਓ ਦਾ ਕੋਈ ਉਹ ਹੈ ਨਹੀਂਗਾ ਫੰਡਾ ਵੀ ਆਪਾਂ ਨੂੰ ਰੇਸ਼ੀਓ ਚਾਹੀਦੀ ਹੈ, ਠੀਕ ਹੈ। ਇੱਕ ਬੂੰਦੀ ਮਸਾਲਾ ਮੈਂ ਬਣਾਇਆ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਰੈਸਪੀ, ਉਹਦੀ ਵੀ ਇੱਕ ਭੈਣ ਨੇ ਕਮੈਂਟ ਕੀਤਾ ਕਿ ਤੁਸੀਂ ਰੇਸ਼ੀਓ ਦੱਸੋ ਸਮਾਨ ਦੀ। ਸਮਾਨ ਦੀ ਰੇਸ਼ੀਓ ਦੇਖੋ ਤੁਸੀਂ ਆਪਦੇ ਅਕੋਰਡਿੰਗ ਰੱਖਣੀ ਹੈ, ਕਿਉਂਕਿ ਹਰ ਇੱਕ ਦਾ ਆਪਦਾ ਆਪਦਾ ਟੇਸਟ ਹੁੰਦਾ ਹੈ ਨਾ। ਕਿਸੇ ਨੂੰ ਨਮਕ ਘੱਟ ਪਸੰਦ ਹੁੰਦਾ, ਕਿਸੇ ਨੂੰ ਵੱਧ ਪਸੰਦ ਹੁੰਦਾ, ਕਿਸੇ ਨੂੰ ਕਾਲੀ ਮਿਰਚ ਜ਼ਿਆਦਾ ਵਧੀਆ ਲੱਗਦੀ, ਕਿਸੇ ਨੂੰ ਘੱਟ ਵਧੀਆ ਲੱਗਦੀ, ਕਿਸੇ ਕੋਈ ਫੈਮਿਲੀ ਜੀਰਾ ਜ਼ਿਆਦਾ ਪਸੰਦ ਕਰਦੇ, ਕੋਈ ਨਹੀਂ ਕਰਦੀ ਜਾਂ ਘੱਟ ਪਸੰਦ ਕਰਦੀ ਹੈ। ਰੇਸ਼ੀਓ ਤੁਸੀਂ ਆਪਦੇ ਟੇਸਟ ਅਕੋਰਡਿੰਗ ਰੱਖਣੀ ਆ। ਬਸ ਇੱਕ ਜਸਟ ਤੁਹਾਨੂੰ ਮੈਂ ਇੱਕ ਆਈਡੀਆ ਦਿੱਤਾ ਸੀ ਕਿ ਆਪਾਂ ਜਦੋਂ ਵੀ ਰਾਇਤਾ ਬੂੰਦੀ ਮਸਾਲਾ ਬਣਾਉਂਦੇ, ਆਪਾਂ ਕਈ ਤਰ੍ਹਾਂ ਦੀਆਂ ਚੀਜ਼ਾਂ ਪਾਉਂਦੇ ਉਹਦੇ ਵਿੱਚ, ਹੈ ਨਾ। ਕਈ ਤਾਂ ਲਾਲ ਮਿਰਚ ਵੀ ਪਾਉਂਦੇ ਨੇ, ਅਸੀਂ ਲਾਲ ਮਿਰਚ ਨਹੀਂ ਪਾਈ। ਮੈਂ ਲਾਲ ਮਿਰਚ ਦਹੀਂ ਵਿੱਚ ਕਦੇ ਵੀ ਯੂਜ਼ ਨਹੀਂ ਕਰਦੀ ਹੈਗੀ, ਸ਼ੁਰੂ ਤੋਂ ਕਾਲੀ ਮਿਰਚ ਕਰਦੀ ਹਾਂ। ਅਤੇ ਤੁਸੀਂ ਜੋ ਵੀ ਸਮਾਨ ਤੁਸੀਂ ਪਾਉਂਦੇ ਹੋ ਰਾਇਤੇ ਵਿੱਚ, ਤੁਸੀਂ ਉਹ ਇੱਕ ਆਪਦੀ ਚੋਇਸ ਅਕੋਰਡਿੰਗ, ਟੇਸਟ ਅਕੋਰਡਿੰਗ ਤੁਸੀਂ ਇਕੱਠਾ ਕਰਕੇ ਇੱਕ ਬੋਟਲ ਵਿੱਚ ਪਾ ਕੇ ਰੱਖ ਲਓ। ਜਸਟ ਆਈਡੀਆ ਸੀ ਉਹ ਤੁਹਾਡੇ ਵਾਸਤੇ, ਅਤੇ ਇਹ ਉਹ 'ਚ ਕੋਈ ਰੇਸ਼ੀਓ ਦਾ ਕੋਈ ਫੰਡਾ ਨਹੀਂ ਗਾ। ਅਸੀਂ ਨਮਕ ਬਹੁਤ ਘੱਟ ਖਾਂਦੇ ਹਾਂ, ਕਾਲੀ ਮਿਰਚ ਵੀ ਬਹੁਤ ਜ਼ਿਆਦਾ ਸਟਰੋਂਗ ਨਹੀਂ ਖਾਂਦੇ, ਖਾਂਦੇ ਹਾਂ। ਜੀਰਾ ਪਾਊਡਰ ਬਹੁਤ ਜ਼ਿਆਦਾ ਪਸੰਦ ਆ, ਉਸ ਅਕੋਰਡਿੰਗ ਮੈਂ ਆਪਦਾ ਬੂੰਦੀ ਮਸਾਲਾ ਬਣਾਉਂਦੀ ਹੁੰਦੀ ਹਾਂ। ਉਹ ਤੁਹਾਨੂੰ ਇੱਕ ਆਈਡੀਆ ਸੀ ਵੀ ਆਪਾਂ ਸਮਾਨ ਇਕੱਠਾ ਕਰਕੇ ਰੱਖ ਲਈਏ, ਆਪਣਾ ਟਾਈਮ ਵੀ ਬਚ ਸਕੇ ਅਤੇ ਆਪਣੀ ਮਿਹਨਤ ਵੀ ਬਚ ਸਕੇ, ਆਪਣੇ ਬੋਟਲਸ ਵੀ ਸਾਰੀਆਂ ਵਾਰੀ ਵਾਰੀ ਗੰਦੀਆਂ ਨਾ ਹੋਣ, ਹੈ ਨਾ, ਕਦੇ ਉਹ ਖੋਲ੍ਹੋ, ਕਦੇ ਉਹ ਖੋਲ੍ਹੋ। ਇਹ ਦੋ ਸਵਾਲ ਸੀਗੇ ਭੈਣਾਂ ਦੇ। ਅਤੇ ਹੁਣ ਹੋ ਗਿਆ ਟਾਈਮ 10:30 ਦਾ, 10:35 ਹੋ ਗਏ, ਅਤੇ ਮੈਂ ਜਾ ਕੇ ਨਹਾਉਂਦੀ ਹਾਂ। ਬਹੁਤ ਗਰਮੀ ਗਰਮੀ ਹੋ ਗਈ, ਚਿਪਚਿਪਾਹਟ ਬਹੁਤ ਜ਼ਿਆਦਾ ਹੋਈ ਪਈ। ਨਹਾਉਂਦੀ ਹਾਂ, ਨਹਾ ਕੇ ਕਰਦੇ ਹਾਂ ਰੈਸਟ। ਅਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।